ਕਲਰ ਵੇਖ ਸਕਦੇ ਹੋ ਬਈ, ਬਾਕੀ ਸੁੱਕਾ ਬਹੁਤ ਪਿਆ, ਸਾਫ ਬਹੁਤ ਪਿਆ ਨਾ।
ਜੀ ਹਾਂ। ਹਾਂ ਹਾਂ, ਪਹਿਲੀ ਪਾਰਟੀ ਦਾ ਸਰਸਾ ਨੰਬਰ ਹੈ, ਮਾਲ ਪਚਾਨਵੇਂ।
ਡਿਮਾਂਡ ਜੀ?
ਪਰ ਆਪਾਂ ਸਕ੍ਰੈਪ ਰੇਟ ਹੀ ਆ ਸੰਤਾਲੀ ਹਜ਼ਾਰ ਇਹਦਾ।
ਹਾਂ,
ਸਾਰਾ ਓਰੀਜਨਲ ਆ ਬਈ ਟਰੈਕਟਰ।
ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ ਬਈ? ਇੰਜਨ ਗੇਅਰ ਜੀ?
ਇੰਜਨ ਗੇਅਰ ਜਮਾ ਓਕੇ ਜੀ।
ਬਿਲਕੁਲ ਓਕੇ। ਆਪਾਂ ਡੱਬਵਾਲੀ ਮੰਡੀ ਤੇ ਪਹੁੰਚੇ ਹਾਂ ਕਿ ਤੁਹਾਨੂੰ ਪਤਾ ਹੈ ਵੀਰਵਾਰ ਮੰਡੀ ਲੱਗਦੀ ਆ। ਮੰਡੀ ਦੇ ਵਿੱਚ ਆਪਾਂ ਤੁਹਾਨੂੰ ਚੰਗੇ ਤੇ ਜੈਨੂਅਨ ਜਿਹੇ ਰੇਟਾਂ ਦੇ, ਸਸਤੇ ਜਿਹੇ ਰੇਟਾਂ ਦੇ ਟਰੈਕਟਰ ਦਿਖਾਵਾਂਗੇ। ਵੀਡੀਓ ਤੇ ਟਰੈਕਟਰ ਮਾਲਕਾਂ ਦਾ, ਟਰਾਲੀ ਮਾਲਕਾਂ ਦਾ ਫੋਨ ਨੰਬਰ ਚੱਲੂਗਾ, ਜਿਹਦੇ ਤੇ ਜਾ ਕੇ ਤੁਸੀਂ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਤਾਂ ਆਜੋ ਫਿਰ ਕਰਦੇ ਹਾਂ ਸਾਰੀ ਗੱਲਬਾਤ ਮਿੱਤਰੋ। ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ। ਆਪਦਾ ਨਾਮ ਤੇ ਪਿੰਡ ਦਾ ਨਾਮ ਜੀ?
ਗੁਰਸੰਮਤ ਸਿੰਘ ਜੀ, ਪਿੰਡ ਅਲੀਕਾ।
ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਕੰਡੀਸ਼ਨ ਜੀ, ਇੰਜਨ ਵੀ ਵਧੀਆ ਜੀ, ਪੂਰਾ ਰੁਪਈਆ ਰੁਪਈਆ ਹੀ ਹੈ।
ਅੱਛਾ ਜੀ।
ਬਾਕੀ ਕੰਡੀਸ਼ਨ ਵੀ ਸੋਹਣੀ ਹੈ ਟਰੈਕਟਰ ਦੀ, ਨਾਲ ਦਾ ਹੀ ਇੰਨਾ ਓਰੀਜਨਲ ਹੈ ਜੀ ਹਾਂ।
ਬਾਕੀ ਸੁੱਕਾ ਬਹੁਤ ਪਿਆ, ਸਾਫ ਬਹੁਤ ਪਿਆ ਨਾ।
ਹਾਂ ਹਾਂ, ਪਹਿਲੀ ਪਾਰਟੀ ਦਾ ਸਰਸਾ ਨੰਬਰ ਹੈ।
ਸਰਸਾ ਨੰਬਰ ਹੈ।
ਹਾਂਜੀ।
ਹਾਂ, ਟਾਇਰਾਂ ਦੀ ਕੰਡੀਸ਼ਨ ਜੀ?
ਪੰਤਾਲੀ ਕੁ ਪੈਸੇ ਲਾਓ ਜੀ ਤੁਸੀਂ।
ਪੰਤਾਲੀ ਕ ਅਗਲੇ ਜੇਕੇ ਦੇ ਹਨਾ?
ਹਾਂ ਹਾਂਜੀ ਹਾਂਜੀ।
ਇਹ ਵੀ ਇੰਨੇ ਕੀ ਲੱਗ ਗਏ। ਆਪਾਂ ਕਲਰ ਵੇਖ ਸਕਦੇ ਹੋ ਬਈ,
ਵਾਹ ਕੇ ਲਿਜਾ ਸਕਦਾ ਬੰਦਾ, ਬੁਲਾ ਕੇ ਵਾਹ ਕੇ ਲਿਜਾ ਸਕਦਾ।
ਵਾਹ ਕੇ ਲਿਜਾ ਸਕਦਾ।
ਹਾਂ, ਭਲਾ ਆ ਕੇ ਘੰਟਾ ਵਾਹ ਲਈ ਭਲਾ।
ਠੀਕ ਹੈ ਜੀ। ਮਾਡਲ ਜੀ?
ਮਾਲ ਪਚਾਨਵੇਂ।
ਡਿਮਾਂਡ ਜੀ?
ਇਹ ਸਵਾ ਲੱਖ ਦਾ ਦੇਣਾ ਬਈ ਯਾਰ ਆਪਾਂ।
ਸਵਾ ਲੱਖ ਦਾ ਦੇਣਾ।
ਹਾਂਜੀ ਹਾਂਜੀ।
ਯੈਸ ਨੋ ਹੀ ਹੈ?
ਯੈਸ ਨੋ, ਪਹਿਲੀ ਪਾਰਟੀ ਦਾ ਟਰੈਕਟਰ।
ਇੰਜਨ ਗੇਅਰ ਦੀ ਫੁੱਲ ਰਿਪੋਰਟ ਓਕੇ ਹੈ ਨਾ?
ਫੁੱਲ ਰਿਪੋਰਟ ਹੈ ਜੀ, ਭਲਾ ਵਾਹ ਕੇ ਲੈ ਜੇ ਕੋਈ ਮਰਾੜਾਂ ਦਾ ਕਿਤੋਂ ਕਿਸੇ ਬਨਾ ਮਗਰੋਂ ਆਵਾਜ਼ ਹੈ ਇਸੇ ਦੀ।
ਵਾਹ ਕੇ ਲੈ ਜੇ। ਟਰੈਕਟਰ ਟਰਾਲੀ ਦੋਨੇ ਵਿਕਾਊ ਆ। ਟਰਾਲੀ ਦੀ ਕੀ ਕੰਡੀਸ਼ਨ ਹੈ ਜੀ?
ਟਰਾਲੀ ਠੀਕ ਹੈ, ਟਰਾਲੀ ਵਿੱਚੋਂ ਤਾਂ ਮਾੜੀ ਮੋਟੀ ਖਰੀ ਹੈ।
ਅੱਛਾ ਜੀ।
ਇਹ ਸੰਤਾਲੀ ਹਜ਼ਾਰ ਦੀ ਦੇ ਦਿਆਂਗੇ ਯਾਰ ਆਪਾਂ।
ਸੰਤਾਲੀ ਹਜ਼ਾਰ ਦੀ।
ਹਾਂ, ਲਿਖਣ ਨੂੰ ਤਾਂ ਭਲਾ ਇਹ ਤੇ ਕੁਝ ਲਿਖ ਰੱਖਿਆ।
ਲਓ ਜੀ, ਪੋਲੋ ਦੇ ਟਾਇਰ ਹੈ ਮਿੱਤਰੋ, ਤਾਂ ਵਿੱਚੋਂ ਵਿੱਚੋਂ ਠੀਕ ਹੈ ਵੈਸੇ ਹਨਾ?
ਹਾਂ, ਉਹ ਡੰਗ ਲਾਉਣ ਵਾਲੀ ਹੈਗੀ।
ਹਾਂ, ਮੰਨ ਲਓ ਜਿਵੇਂ ਕੋਈ ਤੂੜੀ ਦਾ ਸੀਜ਼ਨ ਆਈ ਜਾਂਦਾ ਅੱਗੇ, ਕਿਸਾਨ ਭਰਾ ਕਹੇ ਵੀ ਆਪਾਂ ਤੂੜੀ ਵਾਸਤੇ ਜਾਲੀ ਲਾਉਣੀ ਆ,
ਹੂੰ ਹੂੰ ਐਂ ਤਾਂ ਗੰਢਿਆਂ ਗੁੰਡਿਆਂ ਵਾਲੇ ਯਾਰ ਹਰੇਕ ਕੰਮ ਚੱਲਦੀ ਐ, ਇਹ ਚੱਲਦੀ ਐ।
ਚੱਲਦੀ ਆ, ਕਿਸੇ ਕੰਮ ਹੀ ਲੈ ਜਾਓ।
ਹਾਂ, ਪਰ ਆਪਾਂ ਸਕ੍ਰੈਪ ਰੇਟ ਹੀ ਆ ਸੰਤਾਲੀ ਹਜ਼ਾਰ ਦਾ।
ਹਾਂ, ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ। ਆਪਦਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਅਮਨਦੀਪ ਹੈ ਜੀ, ਪਿੰਡ ਫੁੱਲੋ ਹੈ ਜੀ।
ਕਿੰਨੇ Tractorsale ਆਪਣੇ ਕੋਲ?
ਆਪਾਂ ਟਰੈਕਟਰ ਮੰਡੀ ਤੇ ਦੋ ਲੈ ਕੇ ਆਏ ਜੀ।
ਦੋ ਹੈ।
ਦੋ ਹੈ ਜੀ।
ਦਿਓ ਬਈ ਜਾਣਕਾਰੀ ਦੋਨਾਂ ਬਾਰੇ ਫਿਰ। ਪਹਿਲਾਂ ਨਿਊ ਹਾਲੈਂਡ ਬਾਰੇ ਦਿਓਗੇ?
ਹਾਂਜੀ।
ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ ਬਈ?
ਕੰਡੀਸ਼ਨ ਦਾ ਬਹੁਤ ਚੰਗਾ ਟਰੈਕਟਰ ਹੈ ਜੀ, ਟਾਇਰ ਟੂਰ ਤੁਹਾਡੇ ਸਾਹਮਣੇ ਹੈ ਜੀ।
ਅੱਛਾ ਜੀ।
ਨੱਬੇ ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਪਾਵਰ ਸਟੀਅਰਿੰਗ ਹੈ ਜੀ, ਦੋ ਹਜ਼ਾਰ ਦੋ ਮਾਡਲ ਹੈ ਜੀ।
ਬੈਕ ਸਾਈਡ ਮਿੱਤਰੋ ਐਮ ਆਰ ਐਫ ਦੇ ਕੰਪਨੀ ਦੇ ਟਾਇਰ ਹੈ, ਨੱਬੇ ਪੈਸੇ ਟਾਇਰ ਹੈ ਨਾ।
ਹਾਂਜੀ।
ਤੇ ਬੈਟਰੀ ਬਈ?
ਬੈਟਰੀ ਬੂਟਰੀ ਜਮਾਂ ਨਵੀਂ ਹੈ ਜੀ।
ਇੰਜਨ ਗੇਅਰ?
ਇੰਜਨ ਗੇਅਰ ਤਾਂ ਬਹੁਤ ਚੰਗਾ ਟਰੈਕਟਰ ਹੈ ਜੀ।
ਕਿਸਾਨ ਭਰਾ ਕੇ ਇਸ ਤਾਂ ਬਾਹ ਕੇ ਲੈ ਕੇ ਜਾਣਾ, ਕੋਈ ਚੱਕਰ ਨਹੀਂ, ਦਾਣੇ ਜਾਂਦਾ।
ਬਿਲਕੁਲ ਜੀ, ਬਾਹ ਕੇ ਚੈੱਕ ਕਰ ਸਕਦੇ, ਕੋਈ ਚੱਕਰ ਨਹੀਂ, ਜਮਾਂ ਬਿਲਕੁਲ ਓਕੇ ਹੈ ਜੀ। ਸਾਰਾ ਜੈਨੂਅਨ ਟਰੈਕਟਰ ਹੈਗਾ, ਰਿੰਬਾ ਰੁੰਬਾ ਦਾ ਬਹੁਤ ਸਾਫ਼ ਹੈਗਾ, ਤੁਹਾਡੇ ਸਾਹਮਣੇ ਹੀ ਹੈਗਾ।
ਹਾਂ ਜੀ,
ਬਾਕੀ ਲੈਂਕਾਂ ਲੂੰਕਾਂ ਦਾ ਕੋਈ ਉਹ ਨਹੀਂ ਹੈ, ਮਗਰਾੜਾ ਮਗਰੂੜਾਂ ਦਾ ਵੀ ਬਹੁਤ, ਜਿੰਨਾ ਵੀ ਕਹਿ ਦਈਏ ਓਨਾ ਹੀ ਚੰਗਾ ਟਰੈਕਟਰ ਹੈਗਾ।
ਵੀ ਸਾਰਾ ਕਲੀਅਰ ਹੀ ਪਿਆ, ਸਾਫ਼ ਪਿਆ ਪੂਰਾ।
ਹਾਂਜੀ, ਬਹੁਤ ਸਾਫ਼ ਟਰੈਕਟਰ ਹੈ ਜੀ।
ਠੀਕ ਹੈ। ਮਾਡਲ ਇਹ ਬਈ?
ਮਾਡਲ ਦੋ ਹਜ਼ਾਰ ਦੋ ਹੈ ਜੀ, ਪਾਵਰ ਸਟੀਅਰਿੰਗ ਦਾ।
ਠੀਕ ਹੈ ਜੀ। ਡਿਮਾਂਡ ਬਈ?
ਡਿਮਾਂਡ ਹੈਗੀ ਜੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਤੇ ਬਈ ਜੀ ਦੇਣਾ ਲੈਣਾ?
ਦੇਣਾ ਲੈਣਾ ਮੌਕੇ ਤੇ ਕਰ ਲਾਂਗੇ ਜੀ, ਜੇ ਕੋਈ ਕਸਟਮਰ ਆਉਂਦਾ ਤਾਂ ਆਪਣੇ ਕੋਲ ਹੋਰ ਤਾਂ ਕਰਦੇ ਕੁਛ ਨਾ ਕੁਛ ਮਾਨਤਾਨ ਜ਼ਰੂਰ ਕਰਾਂਗੇ।
ਅੱਛਾ, ਕੰਡੀਸ਼ਨ ਪਈ ਹੈ ਵੀ ਇਹਦੀ?
ਕੰਡੀਸ਼ਨ ਤਾਂ ਬਹੁਤ ਚੰਗਾ ਟਰੈਕਟਰ ਹੈ ਜੀ, ਟਾਇਰ ਟੂਰ ਨਵੇਂ ਹੈ ਜੀ।
ਟਾਇਰ ਚਾਰੇ ਨਵੇਂ ਆ ਵੀ?
ਹਾਂਜੀ ਹਾਂਜੀ, ਨੱਬੇ ਪੈਸੇ ਟਾਇਰ ਮੰਨ ਕੇ ਚੱਲੋ ਜੀ, ਉਹ ਹੋਣਗੇ ਤਾਂ ਵੱਧ ਹੀ, ਪਰ ਆਪਾਂ ਉਹਨੇ ਕੀ ਦੱਸ ਦੇਂਗੇ ਜੀ।
ਠੀਕ ਹੈ ਜੀ।
ਮਾਡਲ ਦਸ ਹੈ ਜੀ,
ਮਾਡਲ ਦਸ ਹੈ। ਤੇ
ਹਾਈ ਸਪੀਡ ਦੇ ਵਿੱਚ ਆ ਗਿਆ, ਮੁੜਵੇਂ ਹਿੱਸੇ ਦੇ ਵਿੱਚ ਆ ਗਿਆ ਜੀ।
ਇੰਜਨ ਗੇਅਰ ਬਾਈ ਜੀ?
ਇੰਜਨ ਗੇਅਰ ਤਾਂ ਬਹੁਤ ਚੰਗਾ ਟਰੈਕਟਰ, ਟਰੈਕਟਰ ਨਵਾਂ ਹੀ ਪਿਆ ਜੀ ਬਿਲਕੁਲ ਹੀ।
ਅੱਛਾ ਜੀ।
ਬਿਲਕੁਲ ਸਾਫ਼ ਪਿਆ ਹੈ।
ਬਿਲਕੁਲ ਜੀ, ਕਿਤੋਂ ਲੀਕ ਸ਼ੀਕ ਵੀ ਹੈ ਨਹੀਂਗਾ ਟਰੈਕਟਰ, ਬਸ ਸਿੱਧਾ ਆਪਾਂ ਤਾਂ ਪਾਣੀ ਮਾਰ ਕੇ ਲਿਆਂਦਾ, ਕੋਈ ਉਹ ਗੱਲ ਨਹੀਂ ਹੈ ਕਿ ਘਰ ਹੀ ਖੜੇ।
ਡਿਮਾਂਡ?
ਡਿਮਾਂਡ ਹੈਗੀ ਹੈ ਜੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ।
ਦੋ ਲੱਖ ਪੱਚੀ।
ਹਾਂਜੀ, ਮਾਨਤਾਨ ਕਰ ਚੰਗਾ ਹੀ ਕਰਾਂਗੇ।
ਮਾਨਤਾਨ ਕਰ ਦਿਓਗੇ? ਚੰਗਾ ਕਰੋਗੇ? ਕਿਸਾਨ ਮਿੱਤਰੋ, ਅੱਗੇ ਆ ਗਿਆ ਵੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਤੇ ਮਾਲਕ ਨਾਲ ਗੱਲਬਾਤ ਕਰਦੇ ਆ। ਉਹਦਾ ਨਾਮ, ਪਿੰਡ ਦਾ ਨਾਮ?
ਅਹ ਮੇਰਾ ਨਾਮ ਰੁਪਿੰਦਰ ਸਿੰਘ ਹੈ ਬਈ, ਪਿੰਡ ਬਾਹੋ ਯਾਤਰੀ, ਜ਼ਿਲ੍ਹਾ ਬਠਿੰਡਾ।
ਕੀ ਕੰਡੀਸ਼ਨ ਪਈ ਹੈ ਮਹਿੰਦਰਾ ਦੋ ਸੌ ਪੈਂਹਠ ਦੀ?
ਕੰਡੀਸ਼ਨ ਸਾਰਾ ਰੇਨ ਵਾਲਾ ਬਈ ਟਰੈਕਟਰ।
ਅੱਛਾ ਜੀ।
ਮਗਰਾੜ ਨਵੇਂ ਲੱਗੇ ਹੋਏ ਹੈਗੇ।
ਮਗਰਾੜ ਨਵੇਂ ਲੱਗੇ ਆ। ਲਓ, ਇਹ ਵਪਾਰੀ ਭਰਾ ਨੇ ਸੱਚਾਈ ਦੱਸੀ ਹੈ ਵੀ ਕਹਿੰਦਾ ਵੀ ਮਗਰਾੜ ਨਵੇਂ ਆ। ਤੁਸੀਂ ਫੋਨ ਦੇ ਉੱਤੇ ਸਾਰੀ ਗੱਲਬਾਤ ਸੁਣ ਲਓਗੇ, ਜਿਹੜੀ ਗੱਲ ਹੋਊਗੀ ਉਹੀ।
ਹਾਂਜੀ, ਟਾਇਰ ਆ ਜਿਹੜੇ ਸੱਤਰ ਤੋਂ ਪਚੱਤਰ ਪਰਸੈਂਟ ਪਏ ਹੈਗੇ ਜੇਕੇ ਦੇ।
ਸੱਤਰ ਤੋਂ ਪਚੱਤਰ ਪੈਸੇ। ਅੱਛਾ ਜੀ, ਪਿਛਲੇ ਆ ਜੇਕੇ ਦੇ ਮਿੱਤਰੋ, ਐਮ ਅਗਲੇ ਐਮ ਆਰ ਐਫ ਦੇ ਆ।
ਅਗਲੇ ਐਮ ਆਰ ਐਫ ਦੇ ਆ। ਹਾਂਜੀ ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਰਿਪੋਰਟ ਹੈ, ਕੰਪਨੀ ਦੇ ਟਾਇਰ ਹੈ ਮਿੱਤਰੋ। ਮਾਡਲ ਬਾਈ?
ਮਾਡਲ ਅਠਾਨਵੇਂ ਹੈ।
ਡਿਮਾਂਡ ਬਾਈ?
ਡਿਮਾਂਡ ਇੱਕ ਲੱਖ ਸੱਠ ਹਜ਼ਾਰ ਰੁਪਿਆ।
ਦੇਣਾ ਜੀ?
ਮਾਨਤਾਨ ਕਰਦਾ, ਕੋਈ ਗੱਲ ਨਹੀਂ, ਦਸ ਹਜ਼ਾਰ ਦਾ, ਡੇਢ ਦਾ ਦੇ ਦਾਂਗੇ।
ਦਸ ਹਜ਼ਾਰ ਦਾ ਮਾਨਤਾਨ ਕਰ ਦੇਣਾ। ਲਓ ਜੀ ਮਿੱਤਰੋ, ਅੱਗੇ ਆ ਗਿਆ ਬਈ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਹੋਰ ਆ। ਕੀ ਮਾਡਲ ਹੈ ਵੀਰੇ ਇਹ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਬਈ।
ਦੋ ਹਜ਼ਾਰ ਬਾਰਾਂ ਮਾਡਲ ਹੈ। ਕੰਡੀਸ਼ਨ ਵੀਰੇ?
ਜਿੰਨਾ ਵੀ ਹੈ ਸਾਰਾ ਰੇਨ ਵਾਲਾ ਬਈ।
ਅੱਛਾ ਜੀ, ਇੰਜਨ ਗੇਅਰ ਓਕੇ ਆ?
ਇੰਜਨ ਗੇਅਰ ਤਾਂ ਓਕੇ ਹੈ, ਟਾਇਰਾਂ ਬਣੀਆਂ ਵੀ ਨਵਾਂ ਹੀ ਹੈ ਟਾਇਰ।
ਟਾਇਰ ਵੀ ਨਵੇਂ ਆ?
ਹਾਂਜੀ।
ਬਿਲਕੁਲ ਨਵੇਂ ਆ ਮਿੱਤਰੋ। ਆ ਵੇਖੋ, ਹਜੇ ਤੱਕ ਆ ਜਿਹੜੀ ਰਬੜ ਜੀ ਆ, ਆ ਵੀ ਨਹੀਂ ਲੱਥੀ ਇੱਥੋਂ ਹਨਾ। ਮਾਡਲ ਜੀ?
ਮਾਡਲ ਦੋ ਹਜ਼ਾਰ ਬਾਰਾਂ।
ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਹੈ ਜੀ ਦੋ ਲੱਖ ਪਚਵੰਜਾ ਹਜ਼ਾਰ।
ਅੱਛਾ ਜੀ,
ਤੇ ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਚੰਗਾ ਕਰ ਦਿਓਗੇ?
ਹਾਂਜੀ ਹਾਂਜੀ।
ਸਵਰਾਜ ਸੱਤ ਸੌ ਚੁਤਾਲੀ ਬਈ ਆਪਾਂ ਤਾਂ ਪਹਿਲੀ ਵਾਰੀ ਦੇਖਿਆ ਸਵਰਾਜ ਸੱਤ ਸੌ ਚੁਤਾਲੀ ਵੀ ਇਸ ਸ਼ੋਅ ਦੇ ਵਿੱਚ ਵੀ ਆਉਂਦਾ ਸੀ, ਗੋਲ ਸ਼ੋਅ ਦੇ ਵਿੱਚ। ਤਾਂ ਤੁਸੀਂ ਵੀ ਮਿੱਤਰੋ ਦੇਖਿਓ, ਜਿਹਨੇ ਬਈ ਨਹੀਂ ਦੇਖਿਆ ਮੇਰੇ ਵਰਗੇ ਨੇ, ਉਹ ਜ਼ਰੂਰ ਕਮੈਂਟ ਕਰੇ ਜੀ। ਆਪਦਾ ਨਾਮ, ਪਿੰਡ ਦਾ ਨਾਮ?
ਮੇਰਾ ਨਾਮ ਹੈ ਬੂਟਾ ਸਿੰਘ ਹੈ ਜੀ। ਪਿੰਡ ਪਿੰਡ ਦਾ ਨਾਮ ਆਲੀ ਕਾ ਜੀ।
ਪਿੰਡ ਦਾ ਨਾਮ ਜੀ? ਬਈ ਜੀ, ਕੀ ਮਾਡਲ ਹੈ?
ਇਹ ਸੱਤ ਮਾਡਲ ਹੈ ਜੀ, ਬੜਿਆ ਨਹੀਂ
ਅਪੋਲੋ ਦੇ ਆ ਤੇ ਬੈਕ ਸਾਈਡ ਟਾਇਰ ਕਿੰਨੇ ਪਰਸੈਂਟ ਪਏ ਆ ਜੀ ਇਹ?
ਹੁਣ ਜਮਲਾਇਆ ਸੱਤ ਪੈਂਹਠ ਕ।
ਪੈਂਹਠ ਕੁ ਪੈਸੇ ਹੈ ਨਾ?
ਹਾਂ, ਪੈਂਹਠ ਪੈਸੇ, ਹਾਂ।
ਪੈਂਹਠ ਕੁ ਪੈਸੇ ਹੈ ਕਿਸਾਨ ਮਿੱਤਰੋ। ਤਾਂ ਵੀ ਟਰੈਕਟਰ ਦੀ ਕੰਡੀਸ਼ਨ ਜੀ ਕਿਵੇਂ ਆ?
ਕੰਡੀਸ਼ਨ ਬਹੁਤ ਵਧੀਆ ਜੀ, ਓਕੇ ਆ, ਕੁਛ ਨਹੀਂ ਭਾਲਦਾ ਜੀ ਸਾਰਾ ਕੁਛ।
ਇੰਜਨ ਗੇਅਰ ਜੀ?
ਇੰਜਨ ਗੇਅਰ ਜਮਾ ਓਕੇ ਜੀ।
ਬਿਲਕੁਲ ਓਕੇ। ਜੇਕਰ ਕਿਸਾਨ ਭਰਾ ਕਹੇ ਵੀ ਇਸ ਤੋਂ ਬਾਹ ਕੇ ਲੈ ਕੇ ਜਾਣਾ ਹੈ?
ਹਾਂ, ਵਾਹ ਕੇ ਲੈ ਜੀ, ਆਪਣਾ ਕੋਈ ਸਾਰਾ ਦਿਨ ਵਾਹੀ ਚਲੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਕਿੰਨਾ ਹੀ ਬਾਹੇ।
ਹਾਂ।
ਠੀਕ ਹੈ ਜੀ। ਤਾਂ ਡਿਮਾਂਡ ਜੀ?
ਡਿਮਾਂਡ ਤਾਂ ਜੀ ਪਚਾਸੀ ਹੈ ਜੀ, ਇੱਕ ਪਚਾਸੀ।
ਇੱਕ ਪਚਾਸੀ।
ਹਾਂ।
ਮਾਡਲ?
ਮਾਡਲ ਸੱਤ ਹੈ ਜੀ।
ਮਾਡਲ ਸੱਤ ਹੈ।
ਹਾਂਜੀ।
ਮਾਨਤਾਨ ਬਈ?
ਮਾਨਤਾਨ ਜੀ ਪੰਜ ਹਜ਼ਾਰ ਰੁਪਇਆ ਹੋ ਜੂਗਾ ਜੀ ਬਸ।
ਪੰਜ ਦਾ ਪੰਜ ਹਜ਼ਾਰ ਹੋ ਜੂ।
ਹਾਂ, ਚੱਲ ਕੋਈ ਮਾੜਾ ਮੋਟਾ ਕੋਈ ਐ ਅਗਲੇ ਦਾ ਰੱਖਣਾ ਹੀ ਪੈਂਦਾ ਹੈ।
ਮਾਨਤਾਨ ਹੋ ਜੂਗਾ। ਚਲੋ ਮਾਨਤਾਨ ਕਰਨਗੇ ਵੀਰ ਬਾਈ, ਮਾਨਤਾਨ ਕਰਨਗੇ ਮਿੱਤਰੋ।
ਹਾਂ।
ਹਾਂਜੀ ਮਿੱਤਰੋ, ਜਿਵੇਂ ਤੁਸੀਂ ਇਹ ਵੀਡੀਓ ਦੇਖੀ ਲਾਸਟ ਤੱਕ, ਉਮੀਦ ਕਰਦਾ ਵਧੀਆ ਲੱਗੀ ਹੋਊ। ਮਿੱਤਰੋ, ਬੁੱਕ ਪੇਜ ਤੇ ਹੋ ਤਾਂ ਜਾਂ YouTube channel ਤੇ ਹੋ ਤਾਂ ਮਿੱਤਰੋ ਆਪਣੇ ਪੇਜ ਤੇ ਚੈਨਲ ਤੇ ਇਹੋ ਜਿਹੀਆਂ ਹੋਰ ਚੰਗੀਆਂ ਵੀਡੀਓ khetibadi ਦੇ ਰਿਲੇਟਡ, ਸੰਦਾਂ ਦੇ ਲੈਣ ਦੇਣ ਦੀਆਂ ਤਾਂ ਵੀਡੀਓ ਦੇਖ ਸਕਦੇ ਹੋ। ਤੇ ਆਪਣੇ ਨਾਲ ਜੇ ਕੋਈ ਸੰਦ ਵੇਚਣਾ, ਆਪਦਾ ਕਾਰੋਬਾਰ ਦੇ ਵਿੱਚ ਵਾਧਾ ਕਰਾਉਣਾ ਮਿੱਤਰੋ, ਤਾਂ ਵੀ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਦੇਖਣ ਲਈ ਲਾਸਟ ਤੱਕ ਮਿੱਤਰੋ ਬਹੁਤ ਬਹੁਤ।